ਪੰਜਾਬ ਦੇ ਮੁੱਖ ਮੰਤਰੀ ਜਲੰਧਰ ਪੱਛਮੀ ਵਿਧਾਨ ਸਭਾ ਹਲਕੇ ਦੀ ਜ਼ਿਮਨੀ ਚੋਣ ਜਿੱਤਣ ਦੇ ਵਾਸਤੇ ਡੇਰੇ ਲਗਾ ਕੇ ਬੈਠੇ ਨੇ ਔਰ ਉਹਨਾਂ ਦੇ ਡੇਰੇ ਲਗਾਏ ਹੋਏ ਕੰਮ ਵੀ ਆ ਰਹੇ ਨੇ, ਕਿਉਂਕਿ ਉਹਨਾਂ ਨੇ ਅੱਜ ਗੋਲੇ ਨਾਲ ਬੇਗੀ ਮਾਰ ਲਈ ਹੈ। ਜੀ ਹਾਂ, ਸਿਆਸਤ ਵਿੱਚ ਇੱਕ ਵੱਡਾ ਧਮਾਕਾ ਕਰ ਦਿੱਤਾ ਸ਼੍ਰੋਮਣੀ ਅਕਾਲੀ ਦਲ ਦੀ ਉਮੀਦਵਾਰ ਸੁਰਜੀਤ ਕੌਰ, ਜਿਹੜੀ ਕਿ ਵਿਵਾਦਾਂ ਦੇ ਵਿੱਚ ਸੀ, ਕਿਉਂਕਿ ਅਕਾਲੀ ਦਲ ਨੇ ਉਸ ਦੇ ਉੱਪਰੋਂ ਆਪਣਾ ਹੱਥ ਚੁੱਕ ਲਿਆ ਸੀ ਤੇ ਹੁਣ ਉਸਨੇ ਹੱਥ ਦੇ ਵਿੱਚ ਝਾੜੂ ਫੜ ਲਿਆ। ਜੀ ਹਾਂ, ਮਾਨਯੋਗ ਮੁੱਖ ਮੰਤਰੀ ਭਗਵੰਤ ਮਾਨ ਦੀ ਹਾਜ਼ਰੀ ਦੇ ਵਿੱਚ ਬੀਬੀ ਸੁਰਜੀਤ ਕੌਰ ਤੇ ਉਸਦੇ ਪੁੱਤਰ ਨੇ ਆਮ ਆਦਮੀ ਪਾਰਟੀ ਜੁਆਇਨ ਕਰ ਲਈ ਹੈ। ਇੱਕ ਵੱਡੀ ਜੋ ਖਬਰ ਇਹ ਸਾਹਮਣੇ ਆਈ ਹੈ ਕਿ ਸ਼੍ਰੋਮਣੀ ਅਕਾਲੀ ਦਲ ਦੀ ਉਮੀਦਵਾਰ ਬੀਬੀ ਸੁਰਜੀਤ ਕੌਰ ਹੁਣ ਆਮ ਆਦਮੀ ਪਾਰਟੀ ਦੇ ਵਿੱਚ ਜਾ ਰਲੇ ਨੇ। ਉਹਨਾਂ ਦੇ ਨਾਲ ਉਹਨਾਂ ਦੇ ਪੁੱਤਰ ਵੀ ਸੀ। ਖੁਦ ਮੁੱਖ ਮੰਤਰੀ ਭਗਵੰਤ ਮਾਨ ਨੇ ਉਹਨਾਂ ਨੂੰ ਪਾਰਟੀ ਦੇ ਵਿੱਚ ਜੀ ਆਇਆਂ ਆਖਿਆ ਤੇ ਕਿਹਾ ਕਿ ਇਹਨਾਂ ਨੂੰ ਬਣਦਾ ਮਾਣ ਸਨਮਾਨ ਦਿੱਤਾ ਜਾਵੇਗਾ। ਜੋ ਸ਼੍ਰੋਮਣੀ ਅਕਾਲੀ ਦਲ ਵੱਲੋਂ ਨਹੀਂ ਦਿੱਤਾ ਗਿਆ, ਉਹ ਮਾਣ ਸਨਮਾਨ ਉਹਨਾਂ ਦਾ ਆਮ ਆਦਮੀ ਪਾਰਟੀ ਦੇ ਵਿੱਚ ਬਰਕਰਾਰ ਹੋਏਗਾ। ਹਰ ਮੌਕੇ ਤੇ ਉਹਨਾਂ ਨੂੰ ਜੋ ਬਣਦਾ ਮਾਣ ਤਾਣ ਹੈ, ਉਹ ਪਾਰਟੀ ਵੱਲੋਂ ਦਿੱਤਾ ਜਾਏਗਾ। ਇਸ ਮੌਕੇ ਪਾਰਟੀ ਦੇ ਸਟੀਫਨ ਕਲੇਰ ਵੀ ਮੌਜੂਦ ਸਨ। ਵੱਡੀ ਗੱਲ ਇਹ ਹੈ ਕਿ ਸ਼੍ਰੋਮਣੀ ਅਕਾਲੀ ਦਲ ਇਸ ਵੇਲੇ ਉਸ ਸਥਿਤੀ ਦੇ ਵਿੱਚ ਹੈ ਕਿ ਜਿਸ ਵਾਸਤੇ ਕਿਹਾ ਜਾਂਦਾ ਹੈ ਕਿ ਸੱਪ ਦੇ ਮੂੰਹ ਦੇ ਵਿੱਚ ਕੋਹੜ ਕਿਰਲੀ, ਉਗਲੇ ਤਾਂ ਅੰਨ੍ਹਾ, ਖਾਏ ਤਾਂ ਕੋਹੜੀ। ਇਸ ਵੇਲੇ ਸ਼੍ਰੋਮਣੀ ਅਕਾਲੀ ਦਲ ਦੀ ਜੋ ਹਾਲਤ ਬਣੀ ਹੋਈ ਹੈ, ਉਹ ਪਾਣੀਓਂ ਪਤਲੀ ਹੈ। ਸ਼੍ਰੋਮਣੀ ਅਕਾਲੀ ਦਲ ਇੱਕ ਪਾਸੇ ਚੰਡੀਗੜ੍ਹ ਦੇ ਵਿੱਚ ਮੀਟਿੰਗਾਂ ਕਰਦਾ ਫਿਰਦਾ ਔਰ ਦੂਸਰੇ ਪਾਸੇ ਮੁੱਖ ਮੰਤਰੀ ਭਗਵੰਤ ਮਾਨ ਜਲੰਧਰ ਦੇ ਵਿੱਚ ਡੇਰੇ ਲਗਾ ਕੇ ਉਹਨਾਂ ਦੀ ਕੱਛ ਦੇ ਵਿੱਚੋਂ ਬਟੇਰਾ ਕੱਢ ਕੇ ਲੈ ਜਾਂਦਾ ਹੈ ਔਰ ਉਹਨਾਂ ਦੀ ਉਮੀਦਵਾਰ, ਜਿਸ ਦੇ ਉੱਪਰੋਂ ਭਾਵੇਂ ਉਹਨਾਂ ਨੇ ਹੱਥ ਚੁੱਕ ਲਿਆ ਸੀ, ਪਰ ਉਮੀਦਵਾਰ ਤੇ ਸ਼੍ਰੋਮਣੀ ਅਕਾਲੀ ਦਲ ਦੀ ਸੀ। ਔਰ ਹੁਣ ਉਹ ਬਾਗੀ ਧੜਾ ਕਿੱਥੇ ਗਿਆ ਕਿ ਜਿਨ੍ਹਾਂ ਨੇ ਬੀਬੀ ਸੁਰਜੀਤ ਕੌਰ ਨੂੰ ਟਿਕਟ ਦਿੱਤੀ ਸੀ? ਕਿਤੇ ਇਹ ਗੱਲ ਸੱਚੀ ਤਾਂ ਨਹੀਂ ਕਿ ਬੀਬੀ ਜਗੀਰ ਕੌਰ ਹੋਣੀਂ ਇਸ ਉਮੀਦਵਾਰ ਦੇ ਜ਼ਰੀਏ ਸੁਖਬੀਰ ਸਿੰਘ ਬਾਦਲ ਨੂੰ ਢਾਹ ਲਾਉਣ ਦੀ ਕੋਸ਼ਿਸ਼ ਦੇ ਵਿੱਚ ਸੀ ਤੇ ਜਾਂ ਫਿਰ ਨਿਸ਼ਾਨਾ ਕਿਤੇ ਹੋਰ ਸੀ? ਹੁਣ ਇਹ ਵੱਡੀ ਖਬਰ ਸਾਹਮਣੇ ਆਈ ਹੈ ਕਿ ਬੀਬੀ ਜਗੀਰ ਕੌਰ ਵੱਲੋਂ ਜੋ ਇਹ ਉਮੀਦਵਾਰਾ ਖੜ੍ਹੀ ਕੀਤੀ ਗਈ ਸੀ, ਉਹ ਉਮੀਦਵਾਰ ਸ਼੍ਰੋਮਣੀ ਅਕਾਲੀ ਦਲ ਨੂੰ ਹੁਣ ਛੱਡ ਕੇ, ਆਪਣੀ ਉਮੀਦਵਾਰੀ ਛੱਡ ਕੇ ਆਮ ਆਦਮੀ ਪਾਰਟੀ ਦੇ ਉਮੀਦਵਾਰ ਦੇ ਹੱਕ ਦੇ ਵਿੱਚ ਬੈਠ ਗਏ ਨੇ, ਹੱਥ ਵਿੱਚ ਝਾੜੂ ਚੱਕ ਲਿਆ। ਲੱਗਦਾ ਕਿ ਸ਼੍ਰੋਮਣੀ ਅਕਾਲੀ ਦਲ ਦੇ ਪਹਿਲਾਂ ਹੀ ਝਾੜੂ ਫਿਰ ਗਿਆ। ਆਉਣ ਵਾਲੇ ਸਮੇਂ ਦੇ ਵਿੱਚ ਇਹ ਦੇਖਾਂਗੇ ਕਿ ਵੋਟਾਂ ਦੇ ਵਿੱਚ ਇਸ ਬੀਬੀ ਸੁਰਜੀਤ ਕੌਰ ਦਾ ਆਮ ਆਦਮੀ ਪਾਰਟੀ ਨੂੰ ਕਿੰਨਾ ਕੁ ਫਾਇਦਾ ਹੁੰਦਾ ਹੈ, ਕਿ ਉਹ ਆਪਣੀ ਸਿਆਸੀ ਤੌਰ ਤੇ ਜ਼ਮੀਨ ਲੱਭ ਸਕਦੇ ਨੇ ਤੇ ਜਾਂ ਫਿਰ ਬਚੀ ਖੁਚੀ ਜ਼ਮੀਨ ਵੀ ਉਹਨਾਂ ਦੇ ਪੈਰਾਂ ਹੇਠੋਂ ਖਿਸਕ ਜਾਂਦੀ ਹੈ। ਦੇਖਦੇ ਰਹੋ Live Punjabi TV.
ਸਿਮਰਨ ਪ੍ਰੋਡਕਸ਼ਨ ਤੇ ਸਾਡਾ TV lions film production house ਦੇ ਸਹਿਯੋਗ ਨਾਲ ਪੇਸ਼ ਕਰਦੇ ਨੇ ਜ਼ਫਰਨਾਮਾ ਫਤਿਹ ਦਾ ਪੱਤਰ। ਪੰਜਾਬ ਲੋਕ ਰੰਗ ਵੱਲੋਂ ਇਹ ਨਾਟਕ ਸੁਰਿੰਦਰ ਸਿੰਘ ਧਨੋਆ ਦੇ ਨਿਰਦੇਸ਼ਨਾਂ ਹੇਠ ਸਿਆਟਲ ਵਿੱਚ 3 ਅਗਸਤ ਦਿਨ ਸ਼ਨੀਵਾਰ ਨੂੰ ਸ਼ਾਮੀ 6:30 ਵਜੇ ਓਬਰਨ ਪਰਫਾਰਮਿੰਗ ਆਰਟਸ ਸੈਂਟਰ ਦੇ ਵਿੱਚ ਖੇਡਿਆ ਜਾਏਗਾ। ਵਧੇਰੇ ਜਾਣਕਾਰੀ ਜਾਂ ਟਿਕਟ ਲੈਣ ਦੇ ਲਈ ਸੰਪਰਕ ਕਰੋ ਸਿਮਰਨ ਸਿੰਘ, 551 666 0493।
Live Punjabi TV ਹੁਣ ਭਾਰਤ ਵਿੱਚ Jio TV, Jio Fiber ਤੇ Tata Play ਤੇ ਵੀ ਦੇਖਿਆ ਜਾ ਸਕਦਾ ਹੈ। ਵਰਲਡ ਵਾਈਡ ਤੁਸੀਂ ਸਾਨੂੰ Amazon Fire TV, Daily Hunt ਤੇ eBaba ਤੇ ਦੇਖ ਸਕਦੇ ਹੋ। USA, Canada, Australia, New Zealand ਤੇ ਯੂਰਪ ਦੇ ਹਰ ਵੱਡੇ IPTV platform ਤੇ ਦੇਖ ਸਕਦੇ ਹੋ। ਰੌਲੇ ਰੱਪੇ ਤੋਂ ਦੂਰ ਤੇ ਮੁੱਦੇ ਦੇ ਨੇੜੇ, live Punjabi TV.